ਮੈਂ ਗੱਡੀ ਬੈਕ ਕਰਦਾ ਐਵੇਂ ਤੇਰੇ।
ਓ ਰਿਆ, ਓ ਰਿਆ, ਓ ਰਿਆ।
ਉਹ ਤੇਰੀ।
ਸੌਸ ਵੀ ਗਰਮ ਹੋ ਗਈ, ਉਧਰ ਲਾਈਟ ਮਾਰੋ।
ਕੀ ਹੋਇਆ ਈ?
ਬੂਟੇ ਬਾਬਾ ਚੱਲੀਏ।
ਓਏ ਚੱਲਦੇ, ਕੀ ਹੋਇਆ ਈ?
ਤੇਲ ਤਾਂ ਬਾਹਲਾ ਗਰਮ ਹੋ ਗਿਆ ਜੀ, ਅੱਗ ਹੀ ਬੜੀ ਲੱਗ ਗਈ ਥੱਲੇ।
ਨਹੀਂ।
ਫਰੈਂਚ ਫਰਾਈ।
ਕੱਢਦਾ ਤਾਂ ਗੰਦੇ ਜਿਹੇ ਦੰਦ ਪਿਆ ਏ। ਦੂਰ ਆ।
ਓਏ, ਉਹ ਕੌਣ ਹੈ?
ਬੜੀ ਦੂਰ ਆ।
ਕਿਹੜਾ?
ਉਹ ਕੌਣ ਹੈ?
ਆ ਵੇਖੋ ਹੁਣ ਟਿੱਕੀਆਂ ਤਿਆਰ ਹੁੰਦੀਆਂ ਨਾ ਹੌਲੀ ਹੌਲੀ। ਆ ਪਈ ਗਰੀਬਾਂ ਦੀ ਕੜਛੀ ਵੇਖੋ। ਸਾਰੇ ਭੈਣ ਭਰਾਵਾਂ ਸਤਿ ਸ੍ਰੀ ਅਕਾਲ। ਅੱਜ ਲੱਗੇ ਆ ਨਵਾਂ ਬਲੌਗ ਸ਼ੁਰੂ ਕਰਨ ਤੇ ਮੈਂ ਹੋਇਆ ਪਿਆ ਮੁੜਕੋ ਮੁੜਕੀ, ਕਿਉਂਕਿ ਅਸੀਂ ਕੈਂਪ ਲਾਉਣ ਚੱਲੇ ਆ ਖੇਤ। ਅੱਜ ਜਵਾਕ ਆਂਦੇ ਆ ਤੇ ਅਸੀਂ ਖੇਤ ਨਾ ਪਕੌੜੇ ਕੱਢ ਕੇ ਖਾਣੇ ਆ, ਤੇ ਇਹਨਾਂ ਨੂੰ ਹੁਣ ਪਕੌੜੇ ਖਵਾਉਣ ਲੱਗੇ ਆ ਖੇਤ ਕੱਢ ਕੇ। ਆ ਬੜੇ ਜਿੱਦੀ ਆ, ਕੱਲ ਪਰਸੋਂ ਦੇ ਮਗਰ ਲੱਗੇ ਆ। ਬੈਠੋ ਬੈਠੋ, ਗੱਡੀ 'ਚ ਬੈਠੋ, ਚੱਲੀਏ, ਛੇਤੀ ਕਰੋ ਸਾਰੇ ਜਾਣੇ। ਚੱਲ ਕਰ ਸਟਾਰਟ ਏ, ਮੈਂ ਬੂਹਾ ਖੋਲਾਂ, ਆ ਜਾ। ਲੈ ਆ, ਲੈ ਆ, ਲੈ ਆ, ਲੈ ਆ। ਨੂੰ ਪਰਾਂ ਨੂੰ ਮੈਨੂੰ ਵਾਇਆਂ ਤੇ। ਆਲੂ ਕਿੰਨੇ, ਇੱਕ ਹੀ ਚੁੱਕੀ ਫਿਰਦਾ? ਕਾਹਦੇ ਲਈ?
ਫਰੈਂਚ ਕੱਢਣੇ, ਫਰੈਂਚ ਫਰਾਈ ਕਰਨੇ।
ਫਰੈਂਚ ਫਰਾਈ ਕਰਨੇ ਆ। ਚਲੋ ਜੀ। ਆ ਜੀ, ਅਸੀਂ ਚੱਲੇ ਆ ਨੀ ਜੱਟ ਨੂੰ ਲੈ ਕੇ ਅੱਜ ਕੱਢਣ। ਕੀ ਕੱਢਣਾ ਈ?
ਫਰੈਂਚ ਫਰਾਈ।
ਕੱਢਦਾ ਤਾਂ ਗੰਦੇ ਜਿਹੇ ਦੰਦ ਪਿਆ ਏ। ਮੈਂ ਫਰੈਂਚ ਫਰਾਈ ਕੱਢਣੇ ਆ। ਲੈ ਵੀ ਆਪਾਂ ਹੁਣ ਆ ਗਏ ਆ ਪਿੰਡੋਂ ਬਾਹਰ। ਤੂੰ ਰੋਜ਼ ਸਾਡੇ ਪੱਠੇ ਵੱਢ ਕੇ ਲੈ ਜਾਨਾ, ਸਾਡੇ ਪੱਠੇ ਵੱਢ ਕੇ ਲੈ ਜਾਨਾ ਰੋਜ਼।
ਤੁਹਾਡੇ ਆਪੇ ਤੁਸੀਂ ਆਖਿਆ ਸੀ ਵੱਢ ਲਈ, ਮੇਰੇ ਤਾਂ ਪਟਵਾ ਦਿੱਤੇ ਜੀ।
ਅੱਛਾ, ਕੀ ਆਂਦੇ, ਵੱਢ ਲਿਆ ਕਰ?
ਉਹ ਆਂਦਾ ਉਧਰ ਫਿਰ ਹੋ ਗਏ ਤਾਂ ਛੋਟੇ ਨੇ, ਤੁਹਾਨੂੰ ਦੇ ਦਿਆਂਗੇ।
ਅੱਛਾ, ਚੱਲ ਵੱਢ ਲੈ ਫਿਰ।
ਹੈਂ?
ਵੱਢ ਲਈ, ਲੈ ਜਾ, ਲੈ ਜਾ, ਲੈ ਜਾ, ਚੱਲ ਕੋਈ ਨਹੀਂ, ਲੈ ਜਾ, ਲੈ ਜਾ, ਲੈ ਜਾ, ਕੋਈ ਨਹੀਂ, ਕੋਈ ਨਹੀਂ, ਲੈ ਜਾ। ਨਹੀਂ ਜਵਾੜਨੀ ਗੱਡੀ ਪੈਣੀ ਜੱਟਾ ਵੇ।
ਅਗਰ ਖੁੱਭ ਗਈ?
ਖੁੱਭਦੀ ਤਾਂ ਨਹੀਂ ਆਵੇ। ਗੇੜੇ ਜੇ ਖਾਂਦੀ ਜੀ ਓਏ।
ਹਾਏ।
ਚਲੋ ਜੀ।
ਜੇ ਖੁੱਭ ਜਾਂਦੀ ਨਾ, ਫਿਰ ਸਕੋਡਾ ਲਿਆਉਣੀ ਸੀ, ਸਕੋਡਾ।
ਅਜੇ ਆਪਾਂ ਵਾਪਸ ਅਜੇ ਆਪਾਂ ਵਾਪਸ ਵੀ ਆਉਣਾ ਹੈ।
ਟਰੈਕਟਰ ਲੈ ਆਉਣਾ ਸੀ। ਨਿਕਲ ਜੂਗੀ, ਕੁਛ ਨਹੀਂ ਹੁੰਦਾ ਹੁਣ।
ਆਉਂਦੀ ਵਾਰੀ ਕਹੀ ਚਲੀ ਤੇ ਆਉਂਦੀ ਵਾਰੀ ਵੀ ਆ ਜਾਏਗੀ।
ਜੇ ਆਉਂਦੀ ਵਾਰੀ ਫਸ ਗਈ, ਫਿਰ ਸਕੋਡਾ ਲੈ ਕੇ ਆਵਾਂਗੇ, ਸਕੋਡਾ।
ਮਾਲ ਲਿਆ ਹੁਣ ਅਸੀਂ ਗੱਡੀ ਚੋਂ ਕੱਢ। ਕੁਹਾੜੀ ਚੱਕ ਮੰਨਿਆ।
ਖਲੋ ਜਾ, ਬਾਰੀ ਨਾ ਬੰਦ ਕਰੀ ਜਾ।
ਚੱਲ ਨਾ। ਹਾਂ, ਕਿੱਡੀ ਸੋਹਣੀ ਲੋਕੇਸ਼ਨ ਹੈ ਨਾ, ਕੋਲ ਦੀ ਟ੍ਰੇਨ ਵੀ ਲੰਘਦੀ ਆ। ਲਓ ਜੀ, ਅਸੀਂ ਹੁਣ ਪਹੁੰਚ ਗਏ ਆਂ ਆਪਦੇ ਖੇਤ।
ਤੇ ਇੱਥੇ ਬਣਾਉਣੇ ਆ ਸਮਾਨ ਸਾਰਾ। ਜਗ੍ਹਾ ਜੁਗਾ ਐਂ ਸਾਫ਼ ਕੀਤੀ ਹੋਈ ਆ। ਉਹਨਾਂ ਤੋਂ ਬਿਨਾਂ ਤਾਂ ਅੱਗ ਹੀ ਨਹੀਂ ਬਲਣੀ। ਉਹਨਾਂ ਨੂੰ ਮੈਂ ਕਿਹਾ ਤੁਸੀਂ ਬਣਾਓ ਚੁੱਲ੍ਹਾ ਤੇ ਮੈਂ ਲਿਆਉਣਾ ਬਾਲਣ ਸੁੱਕਾ ਟਾਹਲੀਆਂ ਦਾ। ਭਾਈ ਬਾਲਣ ਲੈ ਆਂਦਾ।
ਬੜਾ ਮੇਰੀ ਸੀਟ ਹੈ।
ਚੁੱਲ੍ਹਾ ਵੀ ਬਣਾ ਲਿਆ ਅਸੀਂ। ਆ ਸਮਾਨ ਇੱਧਰ ਧਰੋ, ਵਿੱਚ ਕਿਉਂ ਸੁੱਟੀ ਜਾਂਦਾ ਇਹਦੇ? ਇੱਥੇ ਪਿਆ ਰਹਿਣ ਦੇ ਪੁੱਤ।
ਆ ਸੀਟੀਆਂ ਚੁੱਕੀ ਆ ਜਿਹੜੀ ਖਿੱਲਰੀ ਜਾਂਦੀ।
ਚੱਲ ਟੁੱਕ ਟੁੱਕ ਕੇ ਨਾ ਰੱਖੋ ਵਿੱਚ। ਤੇ ਫੇਰ ਪਹਿਲਾਂ ਥੱਲੇ ਬਰੀਕ ਬਰੀਕ ਲਾਓ, ਆ ਘਾਹ ਜਿਹਾ ਲਾਓ।
ਕਿਹੜਾ?
ਆ ਪਿਆ ਤੂਤ ਨਾ।
ਆ ਵੱਢ।
ਆ ਜਿਹੜਾ ਥੱਲੇ ਥੋੜਾ ਜਿਹਾ ਲਾ ਸੁੱਕਾ ਜਿਹਾ।
ਚੱਲ ਓਏ।
ਨਾ ਬਾਲਾਂਗੇ ਆਲੂ। ਤੇ ਇੱਕ ਵਾਰੀ ਮੈਂ ਕਿਹਾ ਠੰਡਾ ਪੀ ਲਈਏ, ਨਜ਼ਰ ਤੇ ਬੜੀ ਲੱਗੀ ਪਾਣੀ ਦੀ। ਲੱਭਿਆ? ਉਰੇ ਲਿਆ।
ਪਤਾ ਨਹੀਂ, ਪੋਲੀ ਜਿਹੀ ਚੀਜ਼ ਹੈ।
ਹਾਂ।
ਪੋਲੀ ਜਿਹੀ ਚੀਜ਼ ਹੈ।
ਇਹ ਲੱਕੜ ਤੇ ਉੱਗਿਆ ਹਨਾ, ਮਸ਼ਰੂਮ ਵਰਗਾ ਹੀ ਹੁੰਦਾ। ਆਵੇ।
ਅਰਾਰੋਟ ਲਾ ਕੇ ਉਹਦੇ ਉੱਤੇ।
ਚੱਲ।
ਕੀ ਹੈ?
ਆ ਚਾਕੂ ਤੇ ਲਿਆ ਪਿਆਜ਼। ਲਓ ਜੀ, ਕੱਟੀਏ ਪਿਆਜ਼। ਹਾਂ।
ਬੁਝ ਗਈ।
ਚਲੋ ਚਲੋ, ਅਸੀਂ ਪਿਆਜ਼ ਕੱਟ ਲੈਣਾ ਤੇ ਤੁਸੀਂ ਨਾ।
ਅਸੀਂ ਵੀ ਅੱਗ ਬਾਲ ਦੇਣੀ।
ਪੁੱਛ, ਬਲ ਗਈ ਕਿ ਨਹੀਂ ਅੱਗ?
ਬਲ ਗਈ।
ਤੇ ਹੋਰ ਅੰਨ੍ਹੀ ਐ? ਵੇਖਦਾ ਨਹੀਂ?
ਤੂੰ ਅੰਨ੍ਹਾ, ਤੇਰਾ ਭਰਾ ਅੰਨ੍ਹਾ।
ਦੱਬੋ ਦੱਬੋ ਹੱਥ ਜਾ।
ਬਾਂਦਰ ਵਰਗੀ ਬੂਥੀ ਹੈ ਨੀ ਤੇਰੀ।
ਤੇਰੀ
ਸੇਮ ਟੂ ਸੇਮ ਇਹਦੇ ਵਰਗਾ, ਸੇਮ ਟੂ ਸੇਮ ਇਹਦੇ ਵਰਗਾ।
ਤੇ ਮੇਰਾ ਭਰਾ ਮੇਰੇ ਵਰਗਾ ਹੀ ਹੋਊਗਾ।
ਬਾਂਦਰ।
ਤੂੰ ਤਾਂ ਚੁੱਕ ਕੇ ਲਿਆਂਦੀ।
ਬਾਂਦਰ ਵਰਗੀ ਬੂਥੀ।
ਤੂੰ ਤਾਂ ਚੁੱਕ ਕੇ ਲਿਆਂਦੀ, ਤੂੰ ਕਿੱਥੇ ਸਾਡੇ ਚ ਰਲਣਾ?
ਤਾਂ ਹੀ ਮੈਂ ਤਾਂ ਤੁਹਾਡੇ ਨਾਲੋਂ ਸੋਹਣੀ ਹੈਗੀ ਆ।
ਪਹਿਲਾਂ ਲੜ ਲਓ, ਬਾਅਦ ਚ ਆਪਾਂ ਸਾਰਾ ਕੰਮ ਕਰ ਲਾਂਗੇ। ਅੱਗ ਆਪਣੀ ਬਲ ਗਈ ਆ ਤੇ ਆਲੂਆਂ 'ਚ ਪਾਤਾ ਪਾਣੀ ਤੇ ਆਲੂ ਰੱਖ ਉੱਤੇ ਉਬਲਣੇ। ਰੱਖ ਰੱਖ, ਛੇਤੀ ਕਰ। ਅੱਗ ਘੱਟ ਕਰ ਲਾ ਕਰੀ ਨਾ ਭਾਵੇਂ। ਰੱਖ ਆਲੂ ਉੱਪਰ ਉਬਲਣੇ। ਚਲੋ, ਆਲੂ ਇੱਧਰ ਲਿਆ, ਛਿੱਲੀਏ।
ਛਿੱਲ ਦਿੰਨੇ।
ਤੇ ਆ ਕੜਾਹੀ ਰੱਖ ਤੀ, ਉਹ ਤੇਲ ਗਰਮ ਕਰ ਹੁਣ। ਹੁਣ ਉਬਲ ਗਿਆ ਤੇ ਡਏ ਆ ਛਿੱਲਣ ਟਿੱਕੀਆਂ ਵਾਸਤੇ। ਅਸੀਂ ਖੇਤ ਕੀਤਾ ਕੈਂਪਿੰਗ ਖੇਤ ਦੀ, ਪਰ ਹੋ ਗਿਆ ਸਾਨੂੰ ਹਨੇਰਾ। ਹੁਣ ਦੋ ਜਣਿਆਂ ਨੂੰ ਭੇਜਿਆ ਘਰੋਂ, ਬੈਟਰੀ ਲੈ ਕੇ ਆਓ। ਮੈਂ ਕਿਹਾ ਇੱਥੇ ਤਾਂ ਹਨੇਰਾ ਕਰਤਾ ਜੇ, ਦਿਸੇਗਾ ਨਹੀਂ। ਇਹ ਕਿੰਨਾ ਇੱਥੇ ਹੁਣੇ ਖੇਤਾਂ 'ਚ ਐਂ ਹਨੇਰਾ ਆ ਜਾਣਾ। ਇੱਧਰ ਅੱਗ ਬਾਲ ਰਹੀ ਸਾਡੀ, ਐ ਹਨੇਰ ਘੁੱਪ ਹੋ ਜਾਣਾ ਹੁਣੇ ਝੱਟ ਨੂੰ।
ਛਿੱਲ ਛਿੱਲ ਆਲੂ ਦਵਾ ਦਵ। ਲੈ ਮੈਂ ਛਿਲਾਉਣਾ ਨਾਲ ਫਿਰ ਤੇਰੇ। ਆਲੂ ਤਾਂ ਗਏ ਹੁਣ ਛਿੱਲੇ, ਇਹਨਾਂ ਨੂੰ ਲੱਗੇ ਇੱਕ ਵਾਰੀ ਫੇਹਣ। ਤੁਹਾਨੂੰ ਬੈਟਰੀ ਲੈਣ ਭੇਜਿਆ ਸਾਈਕਲ ਤੇ, ਤੇ ਲੈ ਕੇ ਆ ਜਾਓ, ਹੈਂ ਕਿ ਨਹੀਂ? ਦਵਾ ਦਵ। ਆਹ ਜੀ ਹਰੀਆਂ ਮਿਰਚਾਂ ਕੱਟੀਆਂ, ਮੈਂ ਮਾੜੀਆਂ ਜਿਹੀਆਂ ਪਾ ਦਈਏ ਇਹਦੇ ਚ। ਹਾਂ
ਚਲੋ।
ਆਹ ਲਾਲ ਮਿਰਚ ਪਾਉਣ ਲੱਗੇ ਆ ਜੀ।
ਚਲੋ।
ਆਹ ਨਮਕ ਆ ਜੀ। ਆਹ ਥੋੜ੍ਹਾ ਜਿਹਾ ਪਾਉਣ ਲੱਗੇ ਜੀ ਕਾਲਾ ਨਮਕ ਸਵਾਦ ਨਾਲ।
ਚਲੋ।
ਆਹ ਜੀ ਅਰਾਰੋਟ।
ਥੋੜ੍ਹਾ ਜਿਹਾ ਰੱਖ ਲਓ।
ਨਹੀਂ ਰੱਖਣਾ ਕਾਹਦੇ, ਇਹ ਸਾਰਾ ਹੀ ਪਾ ਦੇਣਾ। ਇਹ ਅੱਗੇ ਥੋੜ੍ਹਾ।
ਪਾਓ ਮੈਨੂੰ। ਚਲੋ।
ਆਹ ਪਾਉਣ ਲੱਗੇ ਜੀ ਮੈਦਾ ਵੀ ਥੋੜ੍ਹਾ ਜਿਹਾ, ਵੀ ਇਹਦੇ ਨਾਲ ਨਾ ਟਿੱਕੀ ਮਾੜੀ ਸਖਤ ਹੋ ਜਾਏਗੀ। ਚੱਲ ਬਸ। ਹੁਣ ਚੰਗੀ ਤਰ੍ਹਾਂ ਇਹਨੂੰ ਗੁੰਨਦੇ ਆ। ਸੂਰ ਹੀ ਰਹਿੰਦੇ ਇੱਥੇ, ਹੋਰ ਕੋਈ ਚੀਜ਼ ਨਹੀਂ।
ਉਹ ਦੂਜੇ ਨਹੀਂ ਸਿੰਗ ਜਿਹੇ ਵਾਲੇ ਰਹਿੰਦੇ?
ਹਾਂ, ਉਹ ਸੂਰ ਹੀ ਆ ਪੁੱਤ। ਆਪਣੀ ਮੱਕੀ 'ਚ ਕਿੰਨਾ ਚਿਰ ਬੈਠੇ ਰਹੇ ਆ।
ਆਪਣੇ ਖੇਤਾਂ 'ਚ ਹੀ ਨੇ।
ਹੋਰ।
ਤੇ ਪਾਪਾ ਟਿੱਕੀਆਂ ਬਣਾ ਰਿਹਾ।
ਟਿੱਕੀਆਂ ਵਲਦੇ ਪਏ ਟਿੱਕੀਆਂ। ਹਨੀ, ਤੂੰ ਪੰਗਾ ਪਾਇਆ ਮੈਨੂੰ ਟਿੱਕੀਆਂ ਦਾ। ਹਾਏ, ਖੇਤ ਜਾ ਕੇ ਪਕੌੜੇ, ਘਰੇ ਨਹੀਂ ਖਾ ਸਕਦਾ ਆਲੂ ਵਾਲੀ ਟਿੱਕੀ? ਇਹ ਤੇਲ ਗਰਮ ਹੋ ਗਿਆ?
ਹਾਂ।
ਨਹੀਂ, ਅਜੇ ਕਿੱਥੇ ਗਰਮ ਹੋਇਆ ਹੋਣਾ।
ਕੋਈ ਨਹੀਂ।
ਹਾਂ?
ਹੋ ਗਿਆ।
ਗਰਮ ਹੋ ਗਿਆ ਤੇ ਆ ਨਾਲ ਜਾ ਜਾ ਕੇ ਰੱਖ ਵਿੱਚ ਟਿੱਕੀਆਂ।
ਮੈਂ ਹੱਥ ਧੋ ਆਵਾਂ।
ਧੋ ਲਾ, ਧੋ ਲਾ ਹੱਥ।
ਅੱਛਾ, ਆਟਾ ਕਿਹੜੇ ਵੇਲੇ ਗੁੰਨ ਲਿਆ?
ਆਟਾ ਮਿੰਟ ਮਾਰਿਆ ਸੀ ਗੁੰਨਣ ਲੱਗਿਆਂ ਕਿ ਆਲੂ ਫੇਹਣੇ ਫੇਹ ਕੇ ਪਾਸੇ ਮਾਰੇ।
ਪਾਸੇ ਕਾਹਤੋਂ ਮਾਰੇ, ਟਿੱਕੀਆਂ ਬਣਾਈਆਂ।
ਵੇਖ, ਬਣੀ ਕਿ ਨਹੀਂ ਇੱਕ ਨੰਬਰ ਟਿੱਕੀ?
ਬੜਾ ਆਹ ਕੀ ਪਾਉਂਦੇ ਹੋ?
ਇਹ ਪੁੱਤ ਮੈਦਾ, ਮੈਦਾ, ਅਰਾਰੋਟ।
ਅੱਛਾ, ਅਰਾਰੋਟ।
ਅਰਾਰੋਟ ਤੇ ਮੈਦਾ ਰਲਿਆ, ਉਹਦੇ ਨਾਲ ਨਾ ਫਿਰ ਟਿੱਕੀ ਹੱਥ ਨੂੰ ਨਹੀਂ ਲੱਗਦੀ, ਤਾਂ ਕਰਕੇ।
ਇਹਦੇ ਵਿੱਚ ਹੀ ਨਹੀਂ ਜਾਂਦੀ ਪਈ।
ਇਹ ਦੂਜਾ ਬੰਨਾ ਆਪੇ ਚਲੀ ਜਾਣੀ ਹੌਲੀ ਹੌਲੀ ਖੁਰ ਕੇ ਨਾ।
ਪਿਘਲੀ ਜਾਊਗੀ ਤਾਂ ਚਲੀ ਜਾਊਗੀ ਨਾ।
ਮੈਨੂੰ ਮੇਰਾ ਪਸੀਨਾ ਕਿੰਨਾ ਆ ਗਿਆ ਸੀ।
ਮੈਂ ਤਾਂ ਆਪ ਨੂੰ ਬੜਾ ਹੋ ਗਿਆ।
ਤੇਲ ਗਰਮ ਹੋਣ ਡਿਆ ਇੱਥੇ। ਉਹ ਉਬਾਲੇ ਤਾਂ ਨਹੀਂ ਮਾਰਦਾ ਪਿਆ?
ਉਬਾਲੇ ਮਰਾ।
ਕਰ ਤੋ ਤਾਂ ਕਰ ਕੁਛ ਨਾ ਕੁਛ। ਥੱਲੇ ਅੱਗ ਬਲਦੀ ਪਈ ਆ, ਵੇਖੋ। ਠੰਡਾ ਚ ਬਾਹਲਾ ਕਰਾਂਗੇ ਅੱਗ।
ਗੋਡੇ ਗੋਡੇ ਮੈਲ ਲੱਗੀ ਹੋਵੇ।
ਨਾ।
ਹਾਂ, ਲੈ, ਟੁੱਟ ਗਈ, ਟੁੱਟ ਗਈ, ਟੁੱਟ ਗਈ। ਬਸ ਪਹਿਲਾਂ।
ਉਹ ਵੇਖੋ।
ਪਾਓ ਇੱਕ। ਇੱਧਰ ਪਾ, ਪਾ, ਡੋਲੋ ਨਾ।
ਮੈਨੂੰ ਪਾ।
ਅੱਧਾ ਮੇਰਾ।
ਭਰ ਭਰ ਗਲਾਸੀਆਂ ਪੀਓ, ਵਾਧੂ ਆ।
ਮੈਨੂੰ ਦੇ ਦਿਓ। ਅਰਾਰੋਟ ਵਾਲੀ ਹੈ, ਤੁਸੀਂ ਪੀਓ। ਅਰਾਰੋਟ, ਅਰਾਰੋਟ।
ਮੇਰਾ ਵਾਹਣ ਹੋ ਗਿਆ।
ਬਸ।
ਹਲਾ ਨਹੀਂ ਪੀ ਲਾ।
ਦੇ।
ਲੈ।
ਹਾਂ, ਮੈਂ ਜੂਸ ਪੀਣ ਲੱਗਾ, ਵੇਖ। ਇਹ ਸੜੋ।
ਮੈਂ ਹੀ ਵਲੌਗ ਬਣਾਉਣਾ, ਤੁਸੀਂ ਨਾ ਹੁਣ ਟਿੱਕੀਆਂ ਟੁੱਕੀਆਂ ਛੱਡੋ ਪਾਣੀ ਤੇਲ 'ਚ।
ਤੇਲ ਤਾਂ ਬਾਹਲਾ ਗਰਮ ਹੋ ਗਿਆ ਜੀ, ਅੱਗ ਹੀ ਬੜੀ ਲੱਗ ਗਈ ਥੱਲੇ।
ਫੂਕਣਾ ਤਾਂ ਲੈ ਕੇ ਨਹੀਂ ਆਇਆ।
ਚੱਕੋ ਟਿੱਕੀਆਂ ਨਹੀਂ ਆਇਆ, ਚੱਲੀਏ ਕਰਕੇ।
ਬਣਦੀਆਂ ਪਈਆਂ ਕਿ ਟਿੱਕੀਆਂ? ਜਵਾਕਾਂ ਨੇ ਨਾ ਮੈਨੂੰ ਸਤਾਇਆ ਸੀ ਵੀ ਖੇਤ ਜਾ ਕੇ ਨਾ ਟਿੱਕੀਆਂ ਬਣਾਉਣੀਆਂ। ਵੇਖ ਨੱਚਦਾ ਅੱਜ, ਹੈਂ। ਆਹ ਵੇਖੋ, ਟਿੱਕੀਆਂ ਬਣਾਉਣ ਡਏ ਆਂ ਅਸੀਂ।
ਓਏ, ਆਹ ਵਾਲੀ ਬਣ ਗਈ।
ਕਰਨ, ਇਹਨੂੰ ਕੱਢਣੀ ਵੀ ਆ, ਇਹਦਾ ਪਾਸਾ ਵੀ ਪਲਟਣਾ ਏ ਕਿ ਇੱਕ ਪਾਸਾ ਹੀ ਪਕਾਉਣੀ ਆ?
ਪਲਟਦੇ ਪਲਟਦੇ ਆ।
ਜਿਹੜੀ ਸਭ ਤੋਂ ਪਹਿਲੀ ਉਹ ਤਾਂ ਪਲਟੋ ਫਿਰ।
ਹੌਸਲਾ ਰੱਖ ਸ਼ੈਫ।
ਵੇਖੋ ਕਿੱਡੀਆਂ ਪਿਆਰੀਆਂ ਟਿੱਕੀਆਂ ਬਣੀਆਂ ਹੈ। ਬਹੁਤ ਵਧੀਆ ਟਿੱਕੀ ਬਣੀ ਸਾਡੀ, ਆਲੂ ਟਿੱਕੀ। ਮੈਂ ਮੱਥੇ ਵਾਲੀ ਲਾਈਟ ਲਾਈ ਆ, ਇਹਦੇ ਨਾਲ ਦੀਂਹਦਾ, ਪਰ ਪਸੀਨਾ ਬੜਾ ਆਉਣ ਡਿਆ ਗਰਮੀ 'ਚ। ਆ ਵੇਖੋ ਹੁਣ ਟਿੱਕੀਆਂ ਤਿਆਰ ਹੁੰਦੀਆਂ ਨਾ ਹੌਲੀ ਹੌਲੀ। ਆ ਪਹਿਲਾਂ ਜ਼ਿਆਦਾ ਅੱਗ ਕਰਕੇ ਜਵਾਕਾਂ ਨੇ ਨਾ ਖਰਾਬ ਕਰਤੀ ਹੈ।
ਬੜੀ ਸਵਾਦ ਆ।
ਬੜੀ ਸਵਾਦ ਏ। ਅੱਛਾ।
ਇੱਕ ਨੰਬਰ।
ਅੱਛਾ।
ਮਿਲ ਗਿਆ।
ਚਲੋ। ਨਾਲ ਨਾਲ ਟਿੱਕੀ ਬਣਦੀ ਤੇ ਨਾਲ ਨਾਲ ਪੀਨੇ ਪਏ ਠੰਡਾ। ਓਦਾਂ ਗਰਮੀ ਬੜੀ ਆ ਬਾਈ, ਪਸੀਨਾ ਬੜਾ ਆਈ ਜਾਂਦਾ।
ਮੈਂ ਤੁਹਾਨੂੰ ਦੱਸਾਂ ਕਿੱਥੇ ਆਖਿਆ ਸੀ ਆਪਣੀ।
ਵੇਖੋ ਕਿੰਨਾ ਹਨੇਰਾ ਹੋ ਗਿਆ ਜਮਾਂ, ਇਹ ਸੂਰਜ ਡੁੱਬ ਗਿਆ। ਆਹ ਸੜਕ ਤੇ ਕੋਈ ਚੀਜ਼ ਆਣ ਡਈ ਆ, ਬਾਹਲਾ ਹਨੇਰਾ ਹੋ ਗਿਆ।
ਓਏ।
ਹਾਂ।
ਗਿੱਦੜ ਦੀਆਂ ਆਵਾਜ਼ਾਂ। ਮੈਨੂੰ ਤਾਂ ਡਰ
ਗਿੱਦੜ ਰੋਂਦਾ ਜੇ ਕਿਤੇ, ਗਿੱਦੜ।
ਮੈਨੂੰ ਡਰ ਲੱਗੀ ਜਾਂਦਾ ਏ।
ਦੂਰ ਆ ਕਿਤੇ। ਹਾਂ।
ਮੈਨੂੰ ਤਾਂ ਡਰ।
ਵੇਖੋ ਸਾਡੀ ਗਰੀਬਾਂ ਦੀ ਕੜਛੀ ਵੇਖੋ। ਕੜਛੀ ਅਸੀਂ ਘਰੇ ਕੋਈ ਲੈ ਕੇ ਨਹੀਂ ਆਏ ਸਮਾਨ, ਤੇ ਹੁਣ ਨਾ ਇਹਦੇ ਨਾਲ ਡੱਕਿਆਂ ਨਾਲ ਪਲਟਣ ਡਏ ਆ।
ਐਂ ਚੱਲਦਾ ਹੁੰਦਾ ਫਿਰ ਕੰਮ।
ਹਾਂ।
ਜੱਟ ਜੁਗਾੜੀ।
ਐਂ ਤਾਂ ਚੱਲਦਾ। ਜੱਟ ਤਾਂ ਜੁਗਾੜੀ ਹੁੰਦੇ ਹੋਣੇ। ਗਿੱਦੜ ਵੰਗ ਗਿਆ ਤੇ ਜੱਟ ਵੜ ਗਿਆ ਸੀ ਥੱਲੇ ਨੂੰ।
ਖੁੱਡ 'ਚ।
ਖੁੱਡ 'ਚ ਵੜ ਗਿਆ ਜੱਟ, ਖੁੱਡ 'ਚ। ਜੱਟ ਨੇ ਲੱਭਣਾ ਨਹੀਂ ਜੇ ਇੱਕ ਅੱਧਾ ਹੋਰ ਵੰਗ ਗਿਆ ਤਾਂ, ਹਨਾ ਓਏ?
ਗੱਡੀ 'ਚ ਬਹਿ ਕੇ ਖਾਵਾਂਗੇ।
ਗੱਡੀ 'ਚ ਹੁਣ ਤੈਨੂੰ ਡਰ ਲੱਗਦਾ, ਗੱਡੀ 'ਚ ਬਹਿ ਕੇ ਖਾਵਾਂਗੇ? ਆ ਰਹਿ ਗਈਆਂ ਲਾਸਟ ਛੇ ਸੱਤ ਜਣੀਆਂ ਇਕੱਠੀਆਂ ਹੀ ਪਾ ਤੀਆਂ। ਜਵਾਕ ਕਾਹਲੇ ਪੈਣ ਡਏ, ਇੱਕ ਵਾਰੀ ਗਿੱਦੜ ਵੰਗ ਗਿਆ ਤੇ ਇਹਨਾਂ ਦੀ ਚੀਕ ਪੈ ਗਈ ਆ। ਕਹਿੰਦੇ ਨਿਕਲ ਚੱਲੀਏ ਘਰਾਂ ਨੂੰ। ਆਹ ਤੇ ਕਹਿੰਦਾ ਹੁੰਦਾ ਉਹਦਾ ਕਾਰ 'ਚ ਬਹਿ ਕੇ ਖਾਈਏ। ਹੁਣ ਟਿੱਕੀਆਂ ਦਾ ਤਿਆਰ ਏ।
ਉਹ ਹਨੀ ਦੀ, ਹਨੀ ਵੇ, ਹਨੀ ਵੇ। ਹਾਂ। ਪੁੱਤ, ਬੜੀ ਦੂਰ ਆ।
ਓਏ, ਉਹ ਕੌਣ ਹੈ?
ਬੜੀ ਦੂਰ ਆ।
ਕਿਹੜਾ? ਉਹ ਕੌਣ ਹੈ?
ਓਏ, ਉਹ ਪਾਣੀ ਪੂਣੀ ਵਾਲੇ, ਡਰਦੇ ਕਿਉਂ ਜੇ? ਕੁਛ ਨਹੀਂ ਹੁੰਦਾ। ਕੌਣ ਏ?
ਮਨੀ, ਤੇਰੇ ਪਿੱਛੇ ਗਿੱਦੜ।
ਕੋਈ ਨਹੀਂ ਆ ਗਿੱਦੜ ਇੱਥੇ ਕਿੱਥੇ ਆ?
ਇੱਥੇ ਆ ਗਿਆ ਗਿੱਦੜ, ਡਰਾਉਣ ਡਿਆ।
ਹਾਂ।
ਜੇ ਗਿੱਦੜ ਇੱਥੇ ਹੁੰਦਾ, ਮੈਂ ਇੱਥੇ ਪਾਉਣਾ ਸੀ ਉਹਨੇ।
ਸਹੀ ਗੱਲ ਆ। ਗਈ ਚ ਲਾਈਟ ਜੱਗਾ? ਹਾਂ।
ਭਰਿਆ ਹੀ ਨਹੀਂ, ਮੈਂ ਕਿਹਾ ਭਰ ਗਿਆ ਹੋਣਾ, ਲਾਈਟ ਹੀ ਗਈ ਚਲੀ 8
ਹਾਂ। ਹੋਰ ਖਾ ਲਾ ਟਿੱਕੀ ਵਾਲਾ।
ਬਸ ਵੀਰ।
ਖਾ ਲਾ, ਆ ਲੈ।
ਚੰਗੀ ਥਾਂ ਲਈ।
ਫੜ। ਓਏ ਆ ਜਵਾਕਾਂ ਦੇ ਅਸੀਂ ਖੇਤ ਜਾ ਕੇ ਬਣਾਉਣੀਆਂ।
ਕੰਮ ਵਧੀਆ।
ਹੈਂ?
ਇਹ ਵੀ ਗੱਲ ਸਹੀ ਤੇਰੀ।
ਮੈਂ ਕਿਹਾ ਚਲੋ।
ਹੋਰ?
ਘਰੇ ਤਾਂ ਦੇ ਰੋਜ਼ ਹੀ ਖਾਈ ਦੀਆਂ, ਨਜ਼ਾਰਾ ਤਾਂ ਦੇ ਖੇਤ ਹੀ ਆਊਗਾ।
ਮੱਛਰ ਬੜਾ, ਗਰਮੀ ਆ।
ਬਸ ਅਸੀਂ ਹੁਣੇ ਚਲੇ ਜਾਣਾ ਆ। ਦੋ ਕੁ ਵਾਰੀ ਗਿੱਦੜ ਵਾਂਗ ਗਿਆ ਤੇ ਇਹਦੀ ਜਾਨ ਨਿਕਲ ਗਈ ਆ ਨਿੱਕੇ ਦੀ ਤਾਂ।
ਕਿਵੇਂ? ਗਰਮੀ ਹੈ?
ਨਹੀਂ, ਗਿੱਦੜ ਨਹੀਂ ਵਾਂਗਦਾ ਪਿਆ। ਫਰੈਂਚ ਫਰਾਈ ਬਾਅਦ ਚ ਪਾਈਂ, ਇੱਕ ਵਾਰੀ ਟਿੱਕੀਆਂ ਕੱਢ ਲਈਏ ਪੁੱਤ, ਬਾਅਦ ਚ ਬਣਾ ਲਈਂ ਤੂੰ। ਆ ਕਿੰਨੀਆਂ ਕੁ ਟਿੱਕੀਆਂ ਮਾੜੀਆਂ, ਇਹਨਾਂ ਟਿੱਕੀਆਂ ਨੂੰ ਪਲਟ ਹੁਣ। ਉਹ ਪਰੇ ਪਿਆ, ਉਹ ਪਿਆ ਪੰਨਾ ਇਹਦੇ ਉੱਤੇ ਡੱਕਾ ਜਿਹੜਾ।
ਅੱਗ ਹੀ ਬੜੀ, ਅੱਖਾਂ 'ਚ ਧੂੰਆਂ ਪਈ।
ਖੇਤਾਂ 'ਚ ਗਿੱਦੜ ਹੁੰਦੇ ਹੀ ਆ ਤੇ ਕਿਉਂ ਵੀ? ਹੋਰ ਖੇਤਾਂ 'ਚ ਕੀ ਆ ਇੱਥੇ?
ਮੈਂ ਤਾਂ ਕੰਨ ਹੀ ਬੰਦ ਕਰ ਲੈਣਾ।
ਜੀ ਸਾਡੇ ਖੇਤ ਦੇ ਲਾਗੋਂ ਦੀ ਨਾ ਟ੍ਰੇਨ ਲੰਘਦੀ ਜੇ, ਇਹ ਚੱਲੀ ਬੀਕਾਨੇਰ। ਪਤਾ ਕਿਹਨੂੰ ਖਾਂਦੇ ਆ? ਜਿਹੜਾ ਬੰਦਾ ਟਿੱਕੀਆਂ ਖਾਂਦਾ।
ਮੈਂ ਨਹੀਂ ਖਾਂਦਾ।
ਨਹੀਂ ਖਾਂਦਾ, ਕਹਿੰਦਾ ਮੈਂ ਨਹੀਂ ਟਿੱਕੀ ਖਾਂਦਾ।
ਉਹਨਾਂ ਨੂੰ ਪਤਾ ਵੀ ਟਿੱਕੀ ਕੀ ਹੁੰਦੀ ਆ?
ਹਾਂ, ਨਹੀਂ, ਉਹ ਟਿੱਕੀ ਖਾਂਦੇ ਹੀ ਨਹੀਂ। ਉਹ ਉਹਨੂੰ ਖਾਂਦੇ ਆ ਜਿਹੜਾ ਟਿੱਕੀਆਂ ਖਾਂਦਾ। ਸਮਝ ਆਈ?
ਹਾਂ।
ਬਸ ਫਿਰ।
ਜਿਹਨੇ ਟਿੱਕੀ ਖਾ ਲਈ, ਉਹਨੂੰ ਖਾ ਜਾਣਾ।
ਹਾਂ, ਜਿਹੜਾ ਬੰਦਾ ਟਿੱਕੀਆਂ ਖਾਂਦਾ ਨਾ, ਉਹ ਉਹਨਾਂ ਨੂੰ ਖਾਂਦੇ ਆ।
ਸਾਰੇ ਲੋਕੀ ਖਾਂਦੇ ਆ।
ਇਹ ਤਾਂ ਤੁਸੀਂ ਵੀ ਖਾਓਗੇ ਟਿੱਕੀ, ਬਰਗਰਾਂ 'ਚ ਵੀ ਟਿੱਕੀ।
ਆ ਵੇਖੋ ਜੀ, ਅਸੀਂ ਕਿੱਦਾਂ ਦੇ ਜੁਗਾੜ ਕੀਤੇ, ਖੇਤ ਆ ਕੇ ਇੱਟਾਂ ਜੋੜ ਕੇ ਬਾਲਣ ਇਕੱਠਾ ਕੀਤਾ ਜੇ, ਬਾਲਣ ਇਕੱਠਾ ਕਰਕੇ
ਓਏ ਆਹੀ ਟਿੱਕੀ ਕਰ।
ਤੇ ਲਿਆ ਕੇ ਆਲੂ ਉਬਾਲੇ, ਆਲੂ ਉਬਾਲ ਕੇ ਤੇ ਹੁਣ ਟਿੱਕੀਆਂ ਬਣਾਈਆਂ, ਟਿੱਕੀਆਂ ਬਣਾ ਕੇ ਤੇ ਖਾ ਕੇ ਤੇ ਅਸੀਂ ਭਰਾਵਾ ਘਰਾਂ ਨੂੰ ਨਿਕਲ ਜਾਣਾ, ਠੀਕ ਹੈ ਨਾ?
ਤੁਹਾਡੇ ਤੋਂ ਸਬਰ ਤਾਂ ਹੁੰਦਾ ਹੀ ਨਹੀਂ ਨਾ।
ਫਿਰ ਬਾਅਦ ਚ ਇੱਥੇ ਗਿੱਦੜ ਸਮੈਲ ਸੁੰਘ ਕੇ ਆਉਣਗੇ।
ਹਾਂ, ਗਿੱਦੜ ਕਹਿਣਗੇ ਉਹ ਤਾਂ ਨਿਕਲ ਗਏ, ਹੁਣ ਟਿੱਕੀਆਂ ਟੁੱਕੀਆਂ ਦਾ ਭੋਰ ਚੋਰ ਖਾ ਲਈਏ, ਹੈ ਕਿ ਨਹੀਂ?
ਆਹ ਕਾਹਤੋਂ ਗੰਦਾ ਡੱਕਾ ਵਿੱਚ ਮਾਰੀ ਜਾਂਦੀ?
ਇਹ ਸਾਫ਼ ਹੈ, ਧੋ ਕੇ ਲੈ ਕੇ ਆਈ ਸੀ ਮੈਂ।
ਵੇਖੀਂ ਕਿਤੇ ਗੰਦੇ ਡੱਕਿਆਂ ਵਾਲੀ ਨਾ ਸਾਨੂੰ ਖਵਾ ਦੀਂ, ਹੈ ਨਾ ਵੀ ਇਹ। ਇਹਨੂੰ ਨੱਪ।
ਇਹਨੂੰ ਨੱਪ। ਟਿੱਕੀਆਂ ਬਣੀਆਂ।
ਚੱਲ।
ਇੱਕ ਖਾ ਗਿਆ ਅੱਠ।
ਤੂੰ ਕੱਟਾ।
ਇਹਨਾਂ ਨੂੰ ਕੱਢੋ ਨਾ।
ਉੱਤੇ ਛਿੱਟ ਨਾ ਪਾ ਲਈਂ, ਖੜ ਜਾ।
ਭੈਣ ਦਾ ਦਿੱਤਾ ਸ਼ਰਾਬ ਨਾ ਕਦੇ ਪੂਰਾ ਹੀ ਹੁੰਦਾ ਹੁੰਦਾ ਕਦੇ।
ਜਦੋਂ ਭਰਾਵਾਂ ਨੇ ਦੇਤਾ ਫਿਰ ਭੈਣ ਵੀ ਰੋਏਗੀ।
ਭਰਾਵਾਂ ਦਾ ਸ਼ਰਾਬ ਨਹੀਂ ਚੜ੍ਹਦਾ ਹੁੰਦਾ ਭੈਣ ਨੂੰ।
ਇਹਨੇ ਸੱਸ ਤੋਂ ਛਿੱਤਰ ਹੀ ਖਾਣੇ ਆ, ਕੰਮ ਹੋਣਾ ਨਹੀਂ।
ਮੈਂ ਵਿਆਹ ਕਰਾਉਣਾ ਹੀ ਨਹੀਂਗਾ, ਮੈਂ ਸੱਸ ਦਾ ਢੂਆ ਨਹੀਂ ਮਾਰਨਾ।
ਕੋਈ ਨਹੀਂ, ਜਦੋਂ ਵਿਆਹ ਕਰਾ ਲੈਣਾ ਉਦੋਂ ਸੱਸ ਨੂੰ ਦਿਖਾਵਾਂਗੇ ਵੀਡੀਓ।
ਵੀ ਆ ਵੇਲਾ ਕੀ ਆਂਦੀ।
ਕਹਾਣੀ ਆ ਉਹਦੀ ਸੱਸ ਨੂੰ ਜਿਹੜੀ ਨੂੰ।
ਛੋਟੇ ਹੁੰਦੇ ਵੇਲੇ ਕੀ ਕਹਿੰਦੀ ਸੀ।
ਆਈ ਮੈਂ ਸੱਸ ਦਾ ਢੂਆ ਨਹੀਂ ਮਾਰਨਾ। ਆ ਵੀਡੀਓ ਉਹਨੂੰ ਕਹਿਣਾ ਹੁਣ ਡਾ ਇਹਨੂੰ ਇੱਕ ਵਾਰੀ।
ਜਦੋਂ ਹੱਥ 'ਚ ਪੈਸਾ ਹੁੰਦਾ ਹੈ ਨਾ ਤਾਂ ਸੱਸਾਂ ਸੁੱਸਾਂ ਨਹੀਂ ਕੁਝ ਕਹਿੰਦੀਆਂ ਹੁੰਦੀਆਂ ਗੀਆਂ। ਨਾਲੇ ਮੈਂ ਵਿਆਹ ਹੀ ਨਹੀਂ ਕਰਾਉਣਾ।
ਚਲੋ ਲੱਗ ਜੂ ਪਤਾ।
ਇਹ ਤਾਂ ਟਾਈਮ ਹੀ ਦੱਸੂ ਕੁੜੀਏ।
ਇੰਦੀ ਵੀ ਘਰ ਵਾਲੀ ਵੇਖਿਆ ਨੀ ਸੂਲੀ ਤੇ ਟੰਗਦੀ, ਭਾਂਡੇ ਹੀ ਮਾਂਜਿਆ ਕਰੇਗਾ ਘਰ ਦੀ।
ਕੌਣ?
ਤੂੰ।
ਜਿਵੇਂ ਗਿਆਨੀ ਨੂੰ ਟੰਗਿਆ, ਸਾਰਾ ਸਮਾਨ ਲੱਦ ਕੇ
ਲੈ ਗਿਆ ਨਾ ਗਿਆਨੀ ਦਾ ਲੱਦ ਕੇ ਸਮਾਨ, ਕਿਤੇ ਇੱਕ ਵੀ ਬੋਲ ਬੋਲਿਆ ਨਾ ਤੇ ਐਵੇਂ ਤੈਨੂੰ ਕੁੱਟ ਕੇ ਬੇਬੇ ਦਾ ਭਰਾ।
ਕਿਹੜਾ ਗਿਆਨੀ?
ਬੇਬੇ ਦਾ ਭਰਾ।
ਨਾਲੇ ਉਹਨੂੰ ਕੁੱਟ ਕੇ ਗਏ, ਨਾਲੇ ਸਾਰਾ ਘਰ ਦਾ ਸਮਾਨ ਚੱਕ ਕੇ ਲੈ
ਹੋ ਗਿਆ ਕਿ ਤਲਾਕ ਹੋ ਗਿਆ।
ਹੋਰ ਸਾਡੀਆਂ ਹੋ ਗਈਆਂ ਜੀ ਟਿੱਕੀਆਂ ਤਿਆਰ। ਦੂਰੀ ਵਾਰ ਵੀ ਅਸੀਂ ਇਹਨਾਂ ਨੂੰ ਰਾੜਾ ਲਾਤਾ ਜੇ। ਹੈਂ।
ਦੋ ਰੜੀਆਂ ਦਾ।
ਤੇ ਇਧਰੋਂ ਰਾੜਾ ਲੱਗੀ ਜਾਂਦਾ ਇਹਨਾਂ ਨੂੰ। ਆਹ ਮੁੰਡੇ ਨੇ ਮਾੜੀਆਂ ਜਿਹੀਆਂ ਕਾਲੀਆਂ ਕਰਤੀਆਂ ਅੱਗ ਤੇਜ਼ ਕਰਕੇ। ਹੈਂ, ਆਹ ਲੰਘਦੀ ਆ ਅਬੋਹਰ ਗੰਗਾ ਨਗਰ ਵਾਲੀ ਸੜਕ ਸਾਡੇ ਲਾਗੇ ਖੇਤ ਦੇ। ਇੱਧਰ ਸੜਕ ਆ ਤੇ ਇੱਧਰ ਲਾਈਨ ਆ।
ਵਿਚਕਾਰ ਸਾਡਾ ਖੇਤ ਏ।
ਹੋਰ ਨਾਲ ਹੀ ਦੋ ਟਿੱਕੀਆਂ ਦੇ ਨਾਲ ਹੀ ਇਹਨਾਂ ਨੇ ਵੰਡ ਆਏ ਆਲੂ ਫਰੈਂਚੀ।
ਫਰੈਂਚ ਫਰਾਈਜ਼ ਹੁੰਦੇ ਆਲੂ ਫਰੈਂਚ।
ਓਏ ਉਹੀ ਹੋ ਗਿਆ ਫਰੈਂਚ ਫਰਾਈ ਤੇ ਫਰੈਂਚੀ ਆ। ਚਾਚਾ, ਹੁਣ ਕੁਛ ਨਹੀਂ ਦੀਂਹਦਾ ਫਰੈਂਚੀ ਫਰੈਂਚੀ ਮੈਨੂੰ ਤਾਂ। ਕਿਉਂ ਵੀ ਆ?
ਸਾਹਮਣੇ ਮਾਰੇ ਲਾਈਟ।
ਕੀ ਆ?
ਉਹ ਕਿੰਨਾ ਹਨੇਰਾ।
ਹੁਣ ਸਾਹਮਣੇ ਤਾਂ ਹਨੇਰਾ ਹੀ ਹੋਣਾ, ਵੇਖ ਕੀ ਹਾਲ ਹੋਇਆ ਪਿਆ।
ਇਹ ਤਾਂ ਫੋਨ ਦੀਆਂ ਲਾਈਟਾਂ ਜਗਾ ਕੇ ਚਾਨਣ ਕਰ।
ਹਾਂ, ਇੱਥੇ ਤਾਂ ਚਾਨਣ ਕਰਕੇ ਖੜੇ ਆ ਹੁਣ। ਬਸ ਬਣ ਗਈਆਂ ਹੁਣ, ਖਾ ਕੇ ਤੇ ਚੱਲੋ ਘਰਾਂ ਨੂੰ।
ਠੰਡਾ ਆਪਣਾ ਵੇਖ ਲਓ, ਕਿਤੇ ਮੱਛਰ ਤਾਂ ਨਹੀਂ ਪੀ ਗਏ।
ਹੋਰ ਨਹੀਂ ਕੁਝ ਪੀ ਗਏ। ਤੂੰ ਨਾ ਪੀ ਗਈ ਹੋਵੇਂ ਮੱਝ ਜੀ।
ਆਵੇ ਬਣ ਗਈ। ਹਾਂ, ਫਿਰ ਗਿੱਦੜ ਮਾਂਗਦੇ ਜੇ। ਹਾਏ, ਖਾਣੀ ਟਿੱਕੀ? ਹੈਂ? ਹਾਏ। ਕੀ ਹੋਇਆ ਈ?
ਬੂਟੇ ਵਾਪਸ ਚੱਲੀਏ।
ਓਏ ਚੱਲਦੇ, ਕੀ ਹੋਇਆ ਈ? ਇੱਧਰ ਵੇਖ। ਕੀ ਹੋਇਆ ਈ?
ਗਿੱਦੜ ਤੋਂ ਡਰ ਲੱਗ।
ਗਿੱਦੜ ਨਹੀਂ ਕੁਝ ਆਂਹਦੇ। ਹਾਂ।
ਹੌਸਲਾ ਰੱਖ।
ਗਿੱਦੜ ਤੇਰੇ ਉੱਤੇ ਆ ਕੇ ਡਿੱਗਦੇ ਆ।
ਇਹ ਨਾ ਦਰਖਤ ਬਾਬਾ ਉੱਧਰ।
ਹਾਂ, ਉਹ ਪੁੱਤੋ ਤਾਂ ਬੜੀ ਦੂਰ ਵਾਂਗਦੇ ਇੱਧਰ ਕਿਤੇ ਆ, ਬੜੀ ਦੂਰੋਂ ਨੇਰੇ ਦੀ ਤੈਨੂੰ ਸਵੇਰੇ ਵਿਖਾ ਦਿਆਂਗਾ ਤੈਨੂੰ। ਇੱਧਰ ਬਾਗ ਆ ਨਾ, ਬਾਗਾਂ 'ਚ ਵਾਂਗਦੇ ਆ। ਤੂੰ ਐਵੇਂ ਨਾ ਮੇਰਾ ਸ਼ੇਰ ਡਰੀ ਜਾ, ਅਸੀਂ ਤੇਰੇ ਕੋਲ ਆ। ਠੰਡਾ।
ਮੈਨੂੰ ਤਾਂ ਬੱਸ ਕਰੀਏ।
ਮਾਜਾ ਤੇ ਨਾਲ ਟਿੱਕੀ ਤੇ ਆ ਬੈਠੀਆਂ ਸਾਡੀਆਂ ਜੋੜੀਆਂ।
ਜਿਨ੍ਹਾਂ ਨੇ ਖਾਣਾ ਤੇ ਜਿਨ੍ਹਾਂ ਨੇ ਮੈਨੂੰ ਤੰਗ ਕੀਤਾ ਆਵੇ ਲਈ ਆਉਂਦਾ ਹੁਣ ਠੰਡੇ। ਹੈਂ, ਖਾ ਕੇ ਆਂਹਦਾ ਨਿਕਲ ਚੱਲੀਏ। ਆ ਲੈ ਫੜੋ, ਆ ਲੈ ਫੜ ਮੰਨਿਆ।
ਮੈਨੂੰ ਸਭ ਤੋਂ ਘੱਟ ਸੌਸ ਵਾਲੀ ਦੇ ਦੋ।
ਘੱਟ ਵਾਲੀ ਆ ਲੈ।
ਕੱਢ ਲਈਏ।
ਉਹ ਬਾਅਦ ਚ ਹੌਲੀ ਹੌਲੀ ਹੁੰਦੇ, ਇਹਨਾਂ ਨੂੰ ਲਾਹ ਦੇ ਭਾਵੇਂ।
ਪਾਪਾ ਜੀ, ਇੰਨਾ ਪਿਆ ਏ।
ਠੰਡਾ ਤਾਂ ਵਾਧੂ ਆ, ਠੰਡਾ ਨਹੀਂ ਮੁੱਕਦਾ।
ਦਿਓ ਮੈਨੂੰ ਵੀ ਮੇਰੀ ਟਿੱਕੀ ਇੱਕ ਅੱਧੀ।
ਲੈ ਵੀ।
ਮੈਨੂੰ ਵੀ ਦਵੋ ਮੇਰੀ ਟਿੱਕੀ।
ਲੈ ਲੈ ਜਿਹੜੀ ਮਰਜ਼ੀ।
ਉਹ ਵਾਲੀ ਖਿਲਾ ਦੋ।
ਆ ਲੈ।
ਇਹਦੇ ਸੌਸ ਪਾ ਦੋ ਬਸ।
ਪਾਈ ਤਾਂ ਹੋਈ ਉੱਤੇ ਆ ਓਏ।
ਉਹ ਹੋਰ ਪਾਉਣਾ।
ਆ ਲੈ, ਆ ਲੈ ਠੰਡਾ ਏ।
ਇਹ ਤਾਂ ਗਰਮੀ ਬੜੀ ਆ।
ਆ ਲੈ ਠੰਡਾ ਹਨੀ। ਆ ਲੈ ਮੰਨਿਆ ਠੰਡਾ।
ਮੈਂ ਕਿੱਥੇ ਬੈਠਾ?
ਉਹ ਪਰੇ ਉੱਤੇ ਬਹਿ ਜਾ। ਮੰਨਿਆ, ਕਿਵੇਂ ਬਣੀ ਟਿੱਕੀ? ਹੈਂ ਹਨੀ, ਕਿਵੇਂ ਬਣੀ ਟਿੱਕੀ?
ਸਵਾਦ।
ਹਾਂ ਕਰਨ।
ਸਵਾਦ ਹੈ।
ਪੂਰੀ। ਚਲੋ।
ਕਰਨ ਯਾਰ,
ਮਿਹਨਤ ਕੀਤੀ ਸਫਲ ਹੋ ਗਈ ਹੈਂ।
ਮੈਨੂੰ ਵੀ ਬਿਠਾ ਲਾ।
ਮੈਂ ਕਿੱਥੇ ਬਹਾਲਾਂ? ਉੱਥੇ ਬਹਿ ਜਾ, ਉਹ ਪਿੱਛੇ ਉਹ ਵੇਖ।
ਖਾ ਲਾ, ਖਾ ਲਾ, ਛੇਤੀ ਕਰ ਹਨੀ। ਕਿਵੇਂ ਆ?
ਉੱਥੇ ਸੌਸ ਵੀ ਗਰਮ ਹੋ ਗਈ, ਉਧਰ ਲਾਈਟ ਮਾਰੋ।
ਉਹ ਕਿਉਂ ਡਰੀ ਜਾਂਦਾ? ਕੁਛ ਨਹੀਂ ਹੈਗਾ। ਡਰਦਾ ਬੜਾ, ਇੱਧਰ ਲਾਈਟ ਮਾਰੋ, ਉੱਧਰ ਮਾਰੋ, ਕੀ ਹੈ ਇੱਧਰ? ਮੈਂ ਤੇਰੇ ਕੋਲ ਬੈਠਾ ਪੁੱਤ, ਡਰਦਾ ਕਿਉਂ ਆ? ਆਪਣੇ ਖੇਤਾਂ 'ਚ ਤਾਂ ਆਪਾਂ ਰਹਿਣਾ ਹੈ। ਡਰਿਆ ਨਾ ਕਰ ਮੇਰੇ ਹੁੰਦਿਆਂ। ਹੈਂ, ਨਹੀਂ ਡਰਦਾ ਨਾ? ਗਿੱਦੜਾਂ ਦਾ ਕੋਈ ਨਹੀਂ ਹੁੰਦਾ, ਉਹ ਕੁੱਤੇ ਵਰਗੇ ਹੁੰਦੇ ਆ, ਉਹ ਐਵੇਂ ਵਾਂਗੀ ਜਾਂਦੇ ਆ। ਚੰਗਾ।
ਸੋਟੇ ਤੋਂ ਡਰ ਜਾਂਦੇ ਆ।
ਹਾਂ, ਸੋਟੇ ਤੋਂ ਡਰ ਜਾਂਦੇ ਆ। ਗਰਮ ਆ। ਕੋਈ ਨੀ, 2 ਮਿੰਟ ਠਹਿਰ ਕੇ ਖਾ ਲਓ, ਕਾਹਲੇ ਨਾ ਪਵੋ। ਦੇਖੋ ਭੈਣ ਭਰਾ ਲੜੀ ਜਾਂਦੇ ਖੇਤ, ਟਿੱਕੀਆਂ ਬਣਾਉਂਦੇ। ਇਹਨਾਂ ਦਾ ਕੰਮ।
ਐਵੇਂ ਹਲਕੀ ਹੋਈ ਖੜੀ, ਇਹਨੂੰ ਮੈਂ ਕਿਹਾ ਫੋਨ ਫੜ ਲੈ 2 ਮਿੰਟ ਲਾਈਟ।
ਮੈਂ ਤੇਰਾ ਗਾਟਾ ਲਾਹ ਦੇਣਾ, ਚੁੱਪ ਕਰਕੇ ਬਹਿ।
ਗਾਟਾ ਤੇ ਤੂੰ ਇੱਥੇ ਰਹਿਨੀ ਗਾਟੇ ਲਾਹੁਣ ਵਾਲੀ।
ਮੇਰੇ ਕੋਲ ਕੁਹਾੜੀ
ਟ੍ਰੇਨ ਆ ਗਈ।
ਵੱਡੀ ਜਿਉਣਾ ਮੋੜ।
ਉਹ ਕੱਲਾ ਕੱਲਾ ਹੀ ਬੰਬੂ ਘਾਟ ਭੱਜਿਆ ਜਾਂਦਾ ਏ, ਕੱਲਾ ਹੀ ਬੰਬੂ ਘਾਟ। ਉਹ ਵੇਖੋ ਗੱਡੀ।
ਜੋਗਰਾਜ।
ਉਹ ਗੱਡੀ ਛੱਡ ਆਇਆ ਜੇ ਲੜ ਕੇ ਆਪਦੀ, ਤੁਹਾਡੇ ਤੇ ਭੈਣ ਭਰਾਵਾਂ ਤਰ੍ਹਾਂ ਓਏ। ਕੱਲਾ ਬੰਬੂ ਘਾਟ ਭੱਜਿਆ ਜਾਂਦਾ ਜੇ।
ਸਾਡੇ ਇੱਧਰ ਫਰਾਈ ਨਹੀਂ ਸੈੱਟ ਆਉਂਦੇ।
ਬਣੇ ਬੜੇ ਵਧੀਆ ਨਾ।
ਕੀ?
ਆ ਜਿਹੜੇ। ਲਓ ਜੀ, ਟਿੱਕੀ ਖਾਣ ਡਏ ਅਸੀਂ, ਬੜੀ ਸਵਾਦ ਟਿੱਕੀ ਬਣੀ ਜੇ।
ਆਹੋ।
ਨਜ਼ਾਰਾ ਆ ਗਿਆ।
ਟਿੱਕੀ ਚ ਧੂੰਆਂ ਨਿਕਲਦਾ ਪਿਆ।
ਹਾਂ।
ਹਾਂ, ਇੱਧਰ।
ਗਰਮ ਗਰਮ ਟਿੱਕੀ ਚੋਂ ਨਿਕਲਦਾ ਪਿਆ ਜੀ ਧੂੰਆਂ। ਟਿੱਕੀਆਂ ਲਈਆਂ ਛਕ ਤੇ ਲੱਗੇ ਹੁਣ ਅਸੀਂ ਸਮਾਨ ਸਾਂਭਣ ਆਪਦਾ। ਜੀ ਅਸੀਂ ਹੁਣ ਲੋਕੇਸ਼ਨ ਦਿੱਤੀ ਛੱਡ, ਖਾ ਪੀ ਕੇ ਤੇ ਜਵਾਕ ਆਉਂਦੇ ਪਏ ਆ, ਨਾਲ ਚੁੱਕ ਲਿਆ ਜਿਹੜਾ ਵਧਿਆ ਮਾਲ। ਹੁਣ ਅਸੀਂ ਚੱਲੇ ਆਂ ਆਪਦੀ ਗੱਡੀ 'ਚ। ਵੇਖੋ ਕਿੰਨਾ ਹਨੇਰਾ, ਵੱਟਾਂ ਤੇ ਤੁਰੇ ਫਿਰਦੇ ਰਾਤ ਨੂੰ, ਜਵਾਕਾਂ ਨੇ ਬੁਰਾ ਹਾਲ ਕੀਤਾ ਏ ਕਿ ਅੱਧੀ ਰਾਤ ਨੂੰ। ਹੈਂ?
ਘਰੇ ਟਿੱਕੀਆਂ ਨਹੀਂ ਖਾਧੀਆਂ।
ਸਭ ਤੋਂ ਪਹਿਲਾਂ ਪਲਾਨ ਸਾਨੂੰ ਕਰਨ ਨੇ ਦੱਸਿਆ ਸੀ।
ਹਾਂ, ਬੜਾ ਸਵਾਦ ਆਇਆ ਸਾਨੂੰ, ਮਜ਼ੇ ਬੜੇ ਆਏ ਤੇ ਹੁਣ ਅਸੀਂ ਘਰੇ ਚੱਲੇ ਆ। ਖੜੀ ਸਾਡੀ ਗੱਡੀ ਬਬੋ ਕੋਈ। ਚਲੋ ਜੀ, ਅਸੀਂ ਚੱਲੇ ਹੁਣ। ਹੈਂ?
ਓਏ, ਉਹ ਬੜਾ, ਉਹ ਕੌਣ ਹੈ?
ਕੀ ਆ?
ਉਹ ਕੌਣ ਹੈ?
ਕਿੱਥੇ ਆ?
ਉਹ ਸਾਰਾ ਸਾਹਮਣੇ।
ਹੈਂ?
ਸਾਹਮਣੇ ਖੜਾ, ਉਹ ਵੇਖੋ।
ਕਿੱਥੇ ਆ?
ਉਹ ਸਾਹਮਣੇ ਖੜਾ।
ਐਵੇਂ ਹਰ ਦਮ ਗੱਡੀ ਬੈਕ ਕਰਦਾ ਐਵੇਂ ਡਰੇ।
ਹੋ ਰਿਹਾ, ਹੋ ਰਿਹਾ, ਹੋ ਰਿਹਾ, ਹੋ ਰਿਹਾ।
ਗੱਡੀ ਖੁੱਭ ਗਈ। ਖੜ ਜਾ, ਖੜ ਜਾ।